ਓ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਛਾਏ ਦਸਵੇਂ ਪ੍ਰਥਮ ਭਗਵਤੀ ਸਿਮਰਤਾ ਗੁਰੂ ਨਾਨਕ ਲਈਂ ਤੇ ਆਏ ਤੇ ਰੰਗਲ ਗੁਰਤੇ ਅਮਰਦਾਸ ਰੰਗ ਦਸਵੀਂ ਸਹਾਈ ਕਾਰਜਨ ਹਰ ਗੋਬਿੰਦ ਰਾਓ ਸ਼ਿਵਰਾਓ ਸ੍ਰੀ ਹਰਦਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਦਿਠੇ ਸਭ ਦੁੱਖ ਗਾਏ बहादर सू ग्रंथ साहिब जी पाठ दीरा तुर बोलो जी पंहिंजर चौहां साहिब जाद चालीह मु ਅਧਿਆਨ ਜਪਿਆ ਤਪਿਆ ਜਨਾ ਨਾਮ ਜਪਿਆ ਵੰਡ ਛਕਿਆ ਦੀਗ ਚਲਾਏ ਤੇਗ ਵਾਹੇ ਦੇਹ ਕੇ ਅਣਦੇਠ ਕੀਤਾ ਤਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ pur ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੰਨਾ ਸਿੰਘਾਂ ਸਿੰਘਣੀਆਂ ਧਰਮ ਦੇ ਸੀਸ ਦਿੱਤੇ ਬੰਦ ਬੰਦ ਕਟਾਏ ਕੌਪਰੀਆਂ ਲੋਹਾਈਆਂ ਚਰਖੜੀਆਂ ਦੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰਮ ਰਹੀ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਲਿਬਾਏ ਤੇਰਾ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਦੀ ਬੋਲੋ ਜੀ ਵਾਹਿਗੁਰੂ ਪੰਡਾ ਤਰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ

ਕਾਨੂੰ ਸਿੱਖੀ ਦਾਨ ਕੀ ਸੁਧਾਰ ਰਹਿਤ ਦਾਨ ਤੇ ਦੇਖ ਦਾਨ ਵਿਸਾਹ ਦਾਨ ਪਰੋ ਸਾਧਾਨ ਤਨ ਸਰਦਾਰ ਨਾਮ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਣ ਚੌਂਕੀਆਂ ਢੰਡੀ ਬੁੰਗੇ ਜੁੱਗ ਜੋਗ ਅਤਲ ਤੁਮਕਾ ਵਹਿਕਾਰ ਬੋਲੇ ਜੀ ਸਵਾਹਿਬਾ ਸਿੱਖਾਂ ਦਾ ਮਰਲੇਵਾ ਮਾਤੀ ਉੱਚੀ ਮਤ ਪਤ ਦਾ ਰੱਖਾ ਆਪਾ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰੀਆ। ਰੇਵਲ ਕਾਣਾ ਸਾਇਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਏ ਖੁੱਲੇ ਦਰਖਸ਼ਣ ਦੇ ਦਾਰ। ਅਤਿ ਸੇਵਾ ਉਸ ਸੰਭਾਲ ਦਾ ਦਰ ਪਰੇਚਾਰੇ ਖਾਲਸਾ ਦੀਨ ਬਖਸ਼ੂ। ਇਹਨ ਮਾਰਿਆ ਦੀ ਮਾਨ। ਵਿਤਾਲਿਆਂ ਦੇ ਤਾਰ ਨੇਉਤਿਆਂ ਦੇ ਊਟ। ਨਾਨਕ ਧਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਦੇਣ ਤੇ ਜੋਗੜੀ ਹੈ ਸੱਤੀ ਪਾਛਾਰੀਉ ਚਾਰ ਪਹਿਰ ਰਹਿਣਾ ਜੀ ਦੇ ਬਾਣੇ ਅੰਦਰ ਪਤੀਤ ਹੋਈ ਚਾਰ ਕਲ ਵਿਹਾੜਾ ਆਪਣੇ ਬਾਣੇ ਅੰਦਰ ਪਤੀਤ ਕਰਾਉਣਾ ਆਵਰੈ ਸ਼ਹੀਦ ਧਨ ਧਨ ਬਾਬਾ ਰੇਪ ਸਿੰਘ ਰੇਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਵਿਖੇ ਪਾਵਨ ਦਰਬਾਰ ਦੇ ਅੰਦਰੂ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਨ ਤਿਆਰ ਕੀਤੇ ਗਏ ਆਰ ਆਪ ਜੀ ਦੀ ਕਿਰਪਾ ਕਰੂ ਸਿਵਾ ਸਰਾਦੇ ਪ੍ਰਕਾਸ਼ਮਰ ਉੱਪਰ ਕੇ ਖੁੱਲੇ ਦਰਸ਼ਨ ਦੇਦਾਰ ਪਾਵਨ ਕੁਮਾਰ ਵਸ਼ਕੀ ਸੰਗਤਾਂ ਨੂੰ ਕਰਤਾ ਸਤਿਗੁਰੂ ਦਰ ਤੇ ਆਏ ਸੰਗਤ ਦੇ ਦਰ ਹਾਜ਼ਰੀ ਤੈਲ ਉਪਰ ਪੇਟਾਵਾਂ ਸੇਵਾਵਾਂ ਦਰ ਪ੍ਰਵਾਨ ਕਰਵੀਐ ਦਰੋਂ ਘਰੋਂ ਸਿੱਖੀ ਸਿਦਕ ਪ੍ਰਸਾਦ ਨਾਮ ਧਨ ਬਖਸ਼ਣਾ ਸ਼ੁਭ ਪਾਵਨ ਆਵ ਕੂਰੀਆਂ ਕਮੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖਾਸਰ ਸਥਾਨ ਤੋਂ ਪ੍ਰਕਾਸ਼ ਸਥਾਨਾ ਦਿਵਜਾਂ ਦੀ ਆਗਿਆ ਬਖਸ਼ੂ ਰਸਤੇ ਤੇ ਆਂਗ ਸੰਗ ਸਾਈ ਹੁਣ ਸਈ ਪਿਆਰੇ ਮੇੇਵ ਜਿਨ੍ਹਾਂ ਬਣਿਆ ਜੀ ਦਾ ਨਾਮ ਚਿਤਿਆਵੇ ਨਾਰਦ ਰਾਮ ਚੜ੍ਹਦੀ ਕਲਾ ਤੇਰੇ ਭਾਰੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Amen. Really?